ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ। ਸੁਰਸਿੰਘ ਪਿੰਡ ਦੋਸਤੋ ਪਹੁੰਚੇ ਆ ਵੀਰ ਸੰਦੀਪ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਦੇ ਕੋਲੇ ਪਸ਼ੂ ਆਉਂਦੇ ਆ, ਨਵੇਂ ਪਸ਼ੂ ਆਉਂਦੇ ਆ ਦੋਸਤੋ, ਤੇ ਇਸੇ ਤਰ੍ਹਾਂ ਅਡਰ ਕੁਆਲਿਟੀ, ਇਸੇ ਤਰ੍ਹਾਂ ਦੋਸਤੋ ਵਹਿੜਾਂ ਹੁੰਦੀਆਂ ਨੇ, ਮੱਝਾਂ ਹੁੰਦੀਆਂ ਨੇ। ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਤੇ ਖਾਸ ਤੁਸੀਂ ਪਹੁੰਚ ਪਿੰਡ ਸੁਰਸਿੰਘ ਕਰਨੀ ਆ ਦੋਸਤੋ। ਭਿੱਖੀਵਿੰਡ ਤੋਂ ਜਦੋਂ ਆਪਾਂ ਝਬਾਲ ਅੰਮ੍ਰਿਤਸਰ ਦੋਸਤੋ ਰੋਡ ਆਉਂਦੇ ਆ ਤਾਂ ਭਿੱਖੀਵਿੰਡ ਤੋਂ ਕੋਈ 7 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰਸਿੰਘ ਦੀ। ਤੇ ਸੁਰਸਿੰਘ ਤੋਂ ਦੋਸਤੋ ਭੁੱਚਰ ਪਿੰਡ ਵਾਲੀ ਸੜਕ ਜਦੋਂ ਤੁਸੀਂ ਆਉਂਦੇ ਹੋ ਤੇ ਰਸਤੇ ਦੇ ਵਿੱਚ ਬਿਲਕੁਲ ਖੇਤਾਂ ਦੇ ਉੱਤੇ ਜਿਹੜੀਆਂ ਦੋਸਤੋ ਵੀਰ ਹੁਣਾਂ ਦੀਆਂ ਬਾਈਕਾਂ ਨੇ, ਖੇਤਾਂ ਦੇ ਵਿੱਚ ਬੈਠੇ ਆ, ਠੀਕ ਹੈ ਜੀ, ਹਵੇਲੀਆਂ ਨੇ। ਸੋ ਨੰਬਰ ਵੈਸੇ ਵੀਰ ਸੰਦੀਪ ਦੇ 8437038939 ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਵਹਿੜਾਂ ਦੋਸਤੋ ਅੱਜ ਤੁਹਾਨੂੰ ਚਾਰ ਦਿਖਾ ਦਾਂਗੇ। ਸੂਈ ਸਵਾਈ ਵਹਿੜ ਵੀ ਦੋਸਤੋ ਹੋਵੇਗੀ ਤੇ ਬਾਕੀ ਗੱਭਣ ਵਹਿੜਾਂ ਅੱਜ ਜ਼ਿਆਦੀਆਂ ਨੇ, ਠੀਕ ਹੈ ਜੀ। ਗੱਭਣ ਵਹਿੜਾਂ ਦੀ ਗਿਣਤੀ ਜ਼ਿਆਦੀ ਆ ਤੇ ਸੂਈਆਂ ਸਵਾਈਆਂ ਵਹਿੜਾਂ ਨੇ। ਇੱਕ ਜਰਸੀ ਦਿਖਾ ਦਾਂਗੇ, ਬਹੁਤ ਵੀਰਾਂ ਦੀ ਫੋਨ ਕਾਲ ਆ ਰਹੀ ਸੀ ਵੀ ਜਰਸੀ ਵਹਿੜ ਖਰੀਦਣੀ ਆ ਤੇ ਜਰਸੀ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਤੇ ਤਸੱਲੀ ਪੂਰੀ ਆਪਾਂ ਬਿਲਕੁਲ ਇਨਫੋਰਮੇਸ਼ਨ ਜਿਹੜੀ ਇਹਨਾਂ ਵਹਿੜਾਂ ਦੇ ਰਿਗਾਰਡਿੰਗ ਪੂਰੀ ਜਾਣਕਾਰੀ ਲੈ ਲਾਂਗੇ ਵੀਰ ਸੰਦੀਪ ਤੋਂ। ਆਓ ਕਰਦੇ ਹਾਂ ਜਾਣਕਾਰੀ ਸਾਂਝੀ। ਅੱਜ 24 ਸਤੰਬਰ ਨੂੰ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ, ਕਵਰੇਜ ਕਰਦੇ ਪਏ ਹਾਂ। ਟਾਈਮ ਤੁਸੀਂ ਨੋਟ ਕਰ ਲਓ ਜੀ, ਦੁਪਹਿਰ ਦੇ ਕੋਈ 1 ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਠੀਕ ਠਾਕ ਵੀਰ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ, ਕਿਰਪਾ ਜੀ।
ਠੀਕ ਆ। ਹੋਰ ਸੰਦੀਪ ਬਾਈ, ਕਿਵੇਂ ਬਾਰਿਸ਼ ਬੁਰਸ਼ ਚੰਗੀ ਹੋ ਗਈ ਇੱਧਰ ਜੀ?
ਹਾਂਜੀ ਸੰਧੂ ਸਾਹਿਬ, ਫੇਰ ਪੈ ਗਿਆ ਜੀ ਮੀਂਹ ਸੁਬਾਹ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਕਿਵੇਂ ਅੱਜ ਪਸ਼ੂ ਤਕਰੀਬਨ ਆਪਣੇ ਕੋਲ 4 ਵਹਿੜਾਂ ਹੀ ਆ ਜੀ?
ਸੰਧੂ ਸਾਹਿਬ, ਹਾਂਜੀ, ਵਹਿੜਾਂ ਦੇ 6 ਸੀ, ਜਿਹੜੀਆਂ ਦੋ ਸਵੇਰੇ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈਆਂ। ਇਸ ਟਾਈਮ ਆਪਣੇ ਕੋਲ 4 ਨਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਜਰਸੀ ਵਹਿੜ ਆਪਣੇ ਕੋਲ ਸੂਈ ਆ ਤੜਕੇ ਦੀ 4 ਵਜੇ ਦੀ, ਜੇਰ ਜਾਰ ਪ੍ਰੋਪਰ ਪੈ ਗਈ ਆ।
ਆਹ ਹੂੰ ਜੀ,
ਤਿੰਨ ਵਹਿੜਾਂ ਆਪਣੇ ਕੋਲ ਸੰਧੂ ਸਾਹਿਬ ਗੱਭਣਾਂ ਜੀ।
ਤਿੰਨ ਵਹਿੜਾਂ ਗੱਭਣ।
ਹਾਂਜੀ, ਤਿੰਨ ਗੱਭਣਾਂ ਜੀ, ਚਾਰ ਹੀ ਪਸ਼ੂ ਆ ਜੀ ਅੱਜ।
ਲਓ ਵੀ ਮੰਨੋ, ਠੀਕ ਆ ਜੀ।
ਹਾਂਜੀ
ਤਿੰਨ ਵਹਿੜਾਂ ਦੋਸਤੋ ਗੱਭਣ ਦਿਖਾ ਦਾਂਗੇ, ਇੱਕ ਵਹਿੜ ਸੂਈ ਹੈ ਤੇ ਜਰਸੀ ਸੂਈ ਹੈ ਨਾ?
ਹਾਂਜੀ, ਜਰਸੀ ਸੂਈ ਹੈ ਜੀ, ਜੇਰ ਜਾਰ ਪ੍ਰੋਪਰ ਪੈ ਗਈ ਹੈ ਜੀ ਉਹਦੀ ਵੀ।
ਜਰਸੀ ਵੱਛੀ ਸੂਈ ਹੈ। ਲਓ ਵੀ ਜੇਰ ਜੂਰ ਦੋਸਤੋ ਪ੍ਰੋਪਰ ਪੈ ਗਈ ਹੈ। ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਫਸਟਲੀ ਰਿਕੁਐਸਟ ਇਹ ਵੀ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦੋਗੇ, ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਰਕਮ ਲਾਉਣੀ ਹੈ ਕਿਸੇ ਵੀਰ ਨੇ ਵੀ, ਜਿਹੜਾ ਐਨੀਮਲ ਤੁਹਾਡੇ ਦਿਲ ਨੂੰ ਲੱਗੂਗਾ, ਤਸੱਲੀ ਆ ਤਿੱਪ ਕੇ ਕਰ ਲਿਓ। ਗੱਭਣ ਪਸ਼ੂ ਦੀ ਸੋਏ ਸਵਾਈ ਨਗਦੀ ਜਿਹੜੀ ਦੋ ਟੰਗ ਤਿੰਨ ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ। ਹਰ ਵਾਰ ਆਪਣੀ ਇੱਕ ਬੇਨਤੀ ਹੁੰਦੀ ਹੈ ਸਾਰੇ ਭੈਣ ਭਰਾਵਾਂ ਨੂੰ।
ਬਾਕੀ ਤਿੱਪਣ ਤੱਪਣ ਬੜੀ ਆ, ਵੇਖੋ ਸੰਧੂ ਸਾਹਿਬ।
ਆਹ ਦੇਖੋ ਜੀ, ਬਾਕੀ ਜਿੰਨੀ ਵੀ ਦੋਸਤੋ ਤਸੱਲੀ ਹੋਈ, ਠੀਕ ਆ ਜੀ, ਬਿਲਕੁਲ ਪਾਰਦਰਸ਼ੀ ਢੰਗ ਨਾਲ ਆਪਾਂ ਬਿਲਕੁਲ ਵਿੱਚੇ ਵੀਡੀਓ ਤੇ ਕਰਵਾ ਦਿੰਨੇ ਆ, ਤਾਂ ਜੋ ਦੋਸਤੋ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਵੇ, ਕਿਸੇ ਦਾ ਮਨ ਬਣਦਾ ਹੋਵੇ ਆਨਲਾਈਨ ਸੌਦਾ ਕਰਨ ਦਾ, ਆਹ ਵੇਖ ਸਕਦੇ ਹੋ, ਠੀਕ ਆ ਜੀ। ਤੇ ਬੁੱਕਾਂ ਦੇ ਵਿੱਚ ਵੀਰ ਭਰਾ ਭਰਾ ਕੇ ਦਿਖਾ ਰਿਹਾ, ਤਿੱਪਣ ਇੱਕ ਨੰਬਰ ਆ, ਤਸੱਲੀ ਬਖਸ਼ਾ, ਅਡਰ ਕੁਆਲਿਟੀ ਬਹੁਤ ਸੋਹਣੀ ਆ। ਪਹਿਲੇ ਨੰਬਰ ਤੋਂ ਆਪਾਂ ਜਿਹੜੀ ਗੱਲਬਾਤ ਕਰ ਲੈਂਦੇ ਆ ਸਟਾਰਟ। ਸੰਦੀਪ ਵੀਰੇ, ਸੂਆ ਕਿੰਨਵਾਂ ਸੂਏਗੀ?
ਸੂਆ ਸੰਧੂ ਸਾਹਿਬ, ਚਲੋ ਉਹਨਾਂ ਉਹਦੇ ਆਂਦੇ ਕਿ ਦੂਜੇ ਸੂਏ, ਚਲੋ ਆਪਾਂ ਨੇ ਵੀ ਤੀਜਾ ਸੂਆ ਕੀ ਮੰਨ ਕੇ ਸੂਗੀ।
ਤੀਜੇ ਸੂਏ ਕਰਕੇ ਸੂਗੇ, ਦੂਜੇ ਸੂਏ ਮਿਲਕ ਕਪੈਸਿਟੀ ਵੀ ਜਿਹੜੀ ਉਹਨਾਂ ਦੱਸਿਆ ਕਿ 20 ਤੋਂ ਪਲੱਸ ਹੀ ਚੱਲੀ ਆ ਜੀ, ਜਿੰਨਾ ਦਾ ਆਪਾਂ ਲਈ ਆ ਬੰਦਿਆਂ ਤੋਂ।
ਓਕੇ, ਠੀਕ ਹੈ ਜੀ।
ਪਰ ਆਪਾਂ ਨੂੰ ਉਹਨਾਂ ਦੂਜਾ ਆਖਿਆ, ਆਪਾਂ ਸੰਧੂ ਸਾਹਿਬ ਤੀਜਾ ਨੇ, ਬਾਕੀ ਅਗਲਾ ਆਪਦੀ ਫੇਰ ਵੀ ਨਰਕ ਪਰਖ ਤਸੱਲੀ ਪੂਰੀ ਕਰਕੇ ਆਪਣੇ ਤੋਂ ਖਰੀਦੇ।
ਜੀ।
ਹਾਂਜੀ ਹਾਂਜੀ, ਜਰਸੀ ਕ੍ਰੋਸ ਜੀ ਆਉਂਦੀ ਸੰਧੂ ਸਾਹਿਬ।
ਅੱਛਾ, ਇਹ ਕ੍ਰਾਸ ਆ ਗਈ ਹੈ ਜੀ। ਲਓ, ਜਰਸੀ ਕ੍ਰਾਸ ਸਾਹੀਵਾਲ ਆ ਗਈ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਨਿੱਗਰ ਆ, ਪਿੰਡਾ ਪੁੰਡਾ ਬਹੁਤ ਵੇਖੋਗੇ ਤੇ ਨਿੱਗਰ ਆ ਵੇਖੋ, ਪੂਰੀ ਹੈਲਦੀ ਆ, ਠੀਕ ਹੈ ਜੀ।
ਥਣ ਚੱਡਾ ਬਹੁਤ ਜ਼ਿਆਦਾ ਸੰਧੂ ਸਾਹਿਬ।
ਆਰਡਰ ਕੁਆਲਿਟੀ ਕਾਫੀ ਬੈਸਟ ਆ ਜੀ, ਆਰਡਰ ਕੁਆਲਿਟੀ ਕਾਫੀ ਬੈਸਟ ਆ। ਬੌਲਾ ਭੰਨਿਆ ਵੀ ਤਕਰੀਬਨ ਦੋਸਤੋ ਹੋ ਸਕਦਾ ਵੀ ਸਫ਼ਰ 'ਚ ਜਾਂਦਿਆਂ ਵੀ ਸੂਪੇ, ਇੱਥੇ ਆਣ ਕੇ ਪਸ਼ੂ ਜਿਹੜਾ ਤੁਸੀਂ ਤਿਆਰੀ ਦੇ ਉੱਤੇ ਮੰਨ ਸਕਦੇ ਜੀ, ਕਿਉਂਕਿ ਆਪਦੇ ਵੱਲੋਂ ਜਿਹੜੀ ਤਿਆਰੀ ਆ ਇਸ ਵੈੜ ਨੇ ਪੂਰੀ ਮੁਕੰਮਲ ਕਰ ਲਈ ਆ। ਆਰਡਰ ਕੁਆਲਿਟੀ ਦੀ ਗੱਲ ਕਰ ਲਈਏ ਦੋਸਤੋ ਤਾਂ ਪੂਰਾ ਜਿਹੜਾ ਹਵਾਨਾ ਟਾਇਟ ਕੀਤਾ ਪਿਆ, ਪੰਡਾਂ ਪਾਈ ਖੜੀ ਕਰਮਾਂ ਵਾਲੀ। ਤੇ ਹੋ ਸਕਦਾ ਵੀ ਸਫ਼ਰ ਤੇ ਜਾਂਦਿਆਂ ਜਾਂਦਿਆਂ ਵੀ ਸੂਪੇ, ਹੋ ਸਕਦਾ ਵੀ ਦਿਹਾੜੀ ਡੰਗ ਜਿਹੜਾ ਦੋਸਤੋ ਸਮਾਂ ਕੱਢ ਵੀ ਜਾਵੇ, ਠੀਕ ਆ।
ਬਾਕੀ ਸੰਧੂ ਸਾਹਿਬ ਤਪਾਈ ਤਪੂਈ ਬਹੁਤ ਜ਼ਿਆਦਾ, ਉਂਗਲ ਉਂਗਲ ਜਿੱਡੀ ਮੋਟੀ ਧਾਰ ਮਾਰਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ,
ਓਕੇ, ਆਹ ਦੇਖੋ ਜੀ, ਠੀਕ ਆ ਜੀ। ਆਰਡਰ ਕੁਆਲਿਟੀ ਕਾਫੀ ਬੈਸਟ ਆ ਦੋਸਤੋ। ਥਣ ਤੁਹਾਨੂੰ ਵੇਖੋ ਪੂਰਾ ਮੁੱਠੀ ਮੁੱਠੀ ਥਣ ਆ, ਦੋ ਪਾਰਟ ਦੇ ਵਿੱਚ ਡਿਵਾਈਡ ਆ। ਜਿੱਦਾਂ ਕਿ ਦੋਸਤੋ ਇੱਕ ਹਿੱਸਾ ਤੁਸੀਂ ਵੇਖ ਸਕਦੇ ਵੀ ਥਣ ਅਗਲਿਆਂ ਨੂੰ ਬਿਲਕੁਲ ਜਿਹੜਾ ਦੋਸਤੋ, ਠੀਕ ਆ ਜੀ, ਕਰਨ ਡਿਆ ਪ੍ਰੈਜ਼ੈਂਟ, ਤੇ ਇੱਕ ਜਿਹੜਾ ਦੋਸਤੋ ਮਗਰਲੇ ਪਾਸੇ ਹਿੱਸਾ, ਠੀਕ ਆ ਜੀ, ਵੀ ਦੋ ਪਾਸੇ ਮੈਨੂੰ ਲੱਗਦਾ ਵੀ ਗਾੜ ਪਛਾੜ ਕਰਮਾਂ ਵਾਲੀ ਦੀ। ਚਲੋ ਅੱਗੇ ਸਮਾਂ ਆਵੇ ਸਹੀ, ਠੀਕ ਆ ਜੀ, ਤੇ ਵਧੀਆ ਮਿਲਕ ਅੱਗੋਂ ਵੀ ਚਵਾਊਗੀ ਤੇ ਅਗਲੇ ਥਣਾਂ ਤੇ ਪਿਛਲੇ ਥਣਾਂ ਦੇ ਵਿੱਚ ਜਿਹੜਾ ਦੁੱਧ ਆ ਉਹ ਬਿਲਕੁਲ ਜਿਹੜਾ ਦੋਸਤੋ ਸੇਮ ਟੂ ਸੇਮ ਵੇਖਣ ਦੇ ਵਿੱਚ ਮਿਲ ਸਕਦਾ। ਤੇ ਹਾਈਟ ਕੱਦ ਪੂਰਾ ਉੱਚਾ, ਠੀਕ ਆ ਜੀ। ਤੇ ਹਾਈਟ ਕੱਦ ਇਹ ਕ੍ਰਾਸ ਵਿੱਚ ਆ, ਬਾਕੀ ਹਾਈਟ ਕੱਦ ਉਦਾਂ ਦਾ ਤੁਸੀਂ ਮੰਨ ਸਕਦੇ ਜੀ ਵੀ ਜਿੱਦਾਂ ਆਪਾਂ ਨਾਰਮਲੀ ਚਲੋ ਪੰਜਾਬ ਦੀਆਂ ਜਰਸੀ ਵਹਿੜਾਂ ਦੇਖਦੇ ਆ, ਠੀਕ ਆ। ਸੋ ਹੈ ਕ੍ਰਾਸ ਵਿੱਚ ਆ, ਠੀਕ ਆ। ਆਰਡਰ ਕੁਆਲਿਟੀ ਬੈਸਟ ਆ, 20 ਲੀਟਰ ਦੀ ਕਪੈਸਿਟੀ ਦੂਜੇ ਸੂਬੇ ਦੇ ਵਿੱਚ ਰਹੀ ਆ, ਤੀਜਾ ਸੂਆ ਹੁਣ ਸੂਣਾ, ਠੀਕ ਆ।
ਠੰਡੀ ਠੰਡੀ ਬਾਹਲੀ ਜ਼ਿਆਦੀ ਹੈ ਜੀ।
ਤੇ ਠੰਡੀ ਆ, ਧੀਰੀ ਆ, ਸੀਲ ਸੌ ਪੂਰੀ ਆ, ਭਰਾ ਕੇ ਤੁਹਾਨੂੰ ਦਿਖਾਤੀ ਆ। ਬਾਕੀ ਥਣ ਥੁਣ ਪੂਰਾ ਹੱਥੀ ਚਬਾਈ ਵਾਲਾ, ਆਹ ਦੇਖ ਸਕਦੇ ਹੋ, ਆਹ ਦੇਖੋ ਜੀ, ਠੀਕ ਆ। ਸੰਦੀਪ ਵੀਰੇ ਮੁੱਲ ਕੀ ਰਹੂਗਾ?
ਮੁੱਲ ਸੰਧੂ ਸਾਹਿਬ ਲੋਕਾਂ ਤੋਂ ਕਈਆਂ ਦਾ ਆਪਾਂ 70,000 ਮੰਗਦੇ, ਕਈਆਂ ਦਾ ਭਾਵੇਂ 75,000 ਮੰਗੀ ਜਾਈਏ, ਵੀਡੀਓ ਤੇ ਆਪਾਂ ਵੇਚਣੀ ਆ 62,000 ਦੀ ਹਾਂ ਨਾ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ।
62,000 ਦੀ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਲਓ ਜੀ,
60,000 ਦੀ ਲਾਸਟ ਸੰਧੂ ਸਾਹਿਬ ਦੇ ਦਾਂਗੇ।
ਲਓ ਜੀ 60,000 ਦੀ।
ਹਾਂਜੀ, ਮੁੱਲ ਭਾਵੇਂ 75 ਕਰਾ ਲਓ, ਭਾਵੇਂ 80 ਕਰਾ ਲਓ, ਭਾਵੇਂ ਜੋ ਮਰਜ਼ੀ ਕਰਾ ਲਓ ਜੀ।
ਲਓ ਜੀ 60,000 ਦੀ ਦੋਸਤੋ ਵੀ ਲੈ ਦੇ ਵਾਲੀ ਗੱਲਬਾਤ ਆ, ਵਿੱਚੋਂ ਛੋੜ ਛਾਪਾ
ਹਾਂਜੀ, 60,000 ਦੇ ਵਿੱਚੋਂ 100 ਰੁਪਇਆ ਸੰਧੂ ਸਾਹਿਬ ਛੋੜ ਹੋ ਗਈ ਉਹ।
ਕੋਈ ਪਿਆਰ ਮੁਹੱਬਤ ਜੀ ਵਾਲੀ ਗੱਲ ਹੈ।
ਹਾਂਜੀ ਹਾਂਜੀ, ਇਹਦੇ ਵਿੱਚ ਕੋਈ ਗੁੰਜਾਇਸ਼ ਨਹੀਂ ਕਿ ਜ਼ਿਆਦੀ ਹੈਗੀ।
ਲਓ ਵੀ ਠੀਕ ਆ ਜੀ, 60,000 ਦੇ ਵਿੱਚੋਂ ਦੋਸਤੋ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਮਾਨ ਤਾਨ ਜੋ ਵੀ ਬਣਦਾ ਸਰਦਾ ਹੋਇਆ ਜ਼ਰੂਰ ਹੋਊਗਾ, ਠੀਕ ਹੈ ਜੀ।
ਹਾਂਜੀ ਹਾਂਜੀ,
ਉਸ ਤੋਂ ਪਹਿਲਾਂ ਆਪਦਾ ਪਸ਼ੂ ਜਿਹੜਾ ਆਪਦਾ ਐਨੀਮਲ ਜਿਹੜਾ ਦੋਸਤੋ ਬਿਲਕੁਲ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਤਸੱਲੀ ਕਰ ਲਿਓ, ਠੀਕ ਆ। ਤੇ ਵਹਿੜ ਚੰਗੀ ਆ, ਪਸੰਦ ਆਊਗੀ। ਅੱਗੇ ਤੁਹਾਨੂੰ ਦਿਖਾਉਣੇ ਆ, ਡੱਬੀ ਵਹਿੜ ਆ ਗਈ ਜੀ, ਇਹ ਵੀ ਗੱਭਣ
ਇਹ ਵੀ ਗੱਭਣ ਸੰਧੂ ਸਾਹਿਬ, ਇਹਦਾ ਵੀ ਸੂਬਾ ਨਾ ਆਪਾਂ ਨੂੰ ਦੂਜਾ ਆਖਿਆ, ਆਪਾਂ ਨੇ ਵੀ ਤੀਜਾ ਮੰਨ ਕੇ ਲਵੇ ਜਿਹੜੇ ਵੀਰ ਭਰਾ ਨੇ ਲੈਣੀ ਆ।
ਆ।
ਬਾਕੀ ਥਣਾ ਥੁਣਾ ਦੀ ਚੰਗੀ ਤਪਾਈ ਇਹਦੀ ਵੀ ਆਉਂਦੀ, ਸ਼ਹਿਦ ਆਉਂਦੇ ਆ ਬਿਲਕੁਲ ਚਵਾਂ ਥਣਾ ਚੋਂ ਹੀ ਇਹਦੀ।
ਓਕੇ,
ਅਜੇ ਵੀ ਕੋਈ 2-4 ਦਿਨ ਹਫਤਾ ਇਹਨੇ ਲੈ ਜਾਣਾ ਜੀ।
ਠੀਕ ਹੈ ਜੀ।
ਬਾਕੀ
2-4 ਦਿਨ ਇੱਕ ਹਫ਼ਤੇ ਤੱਕ ਵੀ ਸਮਾਂ ਲੈ ਕੇ ਜਾ ਸਕਦੇ ਆ।
ਹਾਂ, ਆਹ ਵੇਖੋ, ਇਸ ਬੰਨੇ ਭਾਲਾ ਹੀ ਜੇ ਰਾਤ ਦੀ।
ਤੇ ਕ੍ਰੋਸ ਬਰੀਡ ਆ ਦੋਸਤੋ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ, ਵੈੜ ਚੰਗੀ ਆ, ਹਾਈਟ ਮੀਡੀਅਮ ਤੁਸੀਂ ਮੰਨ ਲਿਓ, ਹਾਈਟ ਮੀਡੀਅਮ ਆ, ਪਰ ਬਣੀ ਥਾਣੀ ਪੂਰੀ ਆ, ਠੀਕ ਆ।
ਹਾਂ, ਕ੍ਰਾਸ ਬਰੀਡ ਆ, ਠੰਡੀ ਠੁੰਡੀ ਵਾਲੀ ਆ, ਥਣ ਥੁਣ ਚੰਗਾ ਲੱਗਾ ਸੰਧੂ ਸਾਹਿਬ।
ਆਰਡਰ ਕੁਆਲਿਟੀ ਕਾਫੀ ਸੋਹਣੀ ਬਿਲਕੁਲ ਤਿਆਰ ਕਰੀ ਆਉਂਦੀ ਆ, ਥਾਣ ਥੁਣ ਪੂਰਾ ਮੁੱਠੀ ਆ, ਡੱਬੀ ਵੈੜ ਆ। ਫੇਸ ਕੁਆਲਿਟੀ ਇੱਕ ਵਾਰੀ ਵੇਖ ਕੇ ਚੈੱਕ ਕਰੋ। ਸੂਆ ਸੰਦੀਪ ਤੀਜਾ, ਤੀਜਾ ਸੂਆ ਸੂਏਗੀ, ਠੀਕ ਆ ਜੀ।
ਤੀਜਾ ਜੀ। ਅਜੇ ਸੰਧੂ ਸਾਹਿਬ ਹਫਤੇ ਦੇ ਕਰੀਬ ਇਹਨੇ ਲੈ ਹੀ ਜਾਣਾ। ਚਲੋ ਜੇ ਗਾੜੀ ਆਪਾਂ ਸੇਲ ਕਰ ਦਿੰਦੇ ਹਾਂ, ਜੇ ਜੀ ਲਾ ਜੇ ਫਿਰ ਹਫਤਾ ਵੀ ਖੜ ਸਕਦੀ, ਨਾ ਲਾਵੇ ਦਿਲ ਜਾ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਹੈ ਜੀ।
ਠੀਕ ਆ ਜੀ, ਠੀਕ ਆ, ਤੀਸਰੇ ਬਿਆੰਤ, ਠੀਕ ਆ ਜੀ, ਤੀਸਰੇ ਬਿਆੰਤ 200 ਵਿਆਏਗੀ, ਠੀਕ ਆ।
ਹਾਂਜੀ, ਤਿਆਰੀ ਜੀ ਹੈ ਬਿਲਕੁਲ ਜੀ।
ਤੇ ਠੀਕ ਆ ਜੀ, ਥਰਡ ਟਾਈਮਰ ਜਿਹੜੀ ਆ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਵੈੜਾਂ ਮੋਸਟਲੀ ਆਪਾਂ ਕੀ ਦੇਖਦੇ ਆ ਦੋਸਤੋ, ਇਸ ਘਰੋਂ ਦੇਖ ਲਈਏ ਵੀ ਆਰਡਰ ਕੁਆਲਿਟੀ ਚੰਗੀ ਖਾਸ ਹੁੰਦੀ ਆ। ਬਾਕੀ ਇੱਕ ਗੱਲ ਹੋਰ ਜ਼ਰੂਰੀ ਆ ਵੀ ਜਿਹੜੀ ਪਸ਼ੂ ਦੋਸਤੋ ਤਿੱਪ ਕੇ ਤਸੱਲੀ ਕਰਨੀ ਆ, ਆਪਦਾ ਕ੍ਰਾਈਟੇਰੀਆ ਜਿਹੜਾ ਹੈਗਾ ਜ਼ਰੂਰ ਪੂਰਾ ਕਰਿਆ ਕਰੋ। ਬਹੁਤੇ ਵੀਰ ਥੋੜਾ ਸੰਗ ਸੰਗੀਆਂ ਇਹ ਵਿੱਚ ਰਹਿ ਜਾਂਦੇ ਆ, ਪੁੱਛਣ ਗਿੱਛਣ ਦੇ ਵਿੱਚ ਕੋਈ ਝਿਜਕ ਨਾ ਕਰਿਆ ਕਰੋ। ਪਸ਼ੂ ਲੈਣਾ, ਰਕਮ ਲੱਗਣੀ ਆ, ਇਸ ਕਰਕੇ ਆਪਦੀ ਤਸੱਲੀ ਆ ਪਹਿਲ ਦੇ ਆਧਾਰ ਤੇ। ਆਹ ਵੇਖੋ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਤੇ ਆਰਡਰ ਕੁਆਲਿਟੀ ਤੁਸੀਂ ਬਿਲਕੁਲ ਬਹਿਣੀ ਵਾਲੇ ਪਾਸਿਓਂ, ਸੱਜੇ ਖੱਬੇ ਬੈਕ ਸਾਈਡ ਤੋਂ, ਹਰ ਪੱਖ ਤੋਂ, ਹਰ ਐਂਗਲ ਤੋਂ ਜ਼ਰੂਰ ਆਹ ਨੋਟ ਕਰ ਲਓ ਜੀ, ਠੀਕ ਹੈ। ਨਾਰਮਲੀ ਭਲ ਭੁਲ ਜੀ ਵੀ ਨਜ਼ਰ ਆ ਰਹੀ ਹੈ ਜੀ, ਬਿਲਕੁਲ,
ਸੰਧੂ ਸਾਹਿਬ ਬਹਿਣੀ ਵਾਲੇ ਬੰਨੇ ਭਾਲਿਆ ਜੀ, ਉਹ ਤਰ੍ਹਾਂ ਚਮਕਦੀ, ਬਾਕੀ ਬਿਲਕੁਲ ਪੱਧਰ ਆ ਵਸ਼ੀ, ਸ਼ਹਿਦ ਆਉਂਦੇ ਆ ਜੀ ਚਵਾਂ ਥਣਾਂ ਚੋਂ।
ਠੀਕ ਹੈ ਜੀ। ਤੇ ਤੱਪਣ ਤਾਂ ਜਿਹੜਾ ਦੋਸਤੋ, ਤਿੱਪਣ ਤਾਂ ਬਿਲਕੁਲ ਸ਼ਹਿਦ ਆ ਰਿਹਾ, ਠੀਕ ਹੈ ਜੀ। ਤੇ ਆਹ ਦੇਖੋ,
ਆਹ ਵੇਖੋ, ਗੂੰਦ ਆਉਂਦੇ ਚਵਾਂ ਥਣਾਂ ਚੋਂ, ਬਿਲਕੁਲ ਸ਼ਹਿਦ ਆਉਂਦੇ ਆ ਜੀ।
ਲਓ, ਠੀਕ ਹੈ। ਦਿਨ ਹਜੇ ਮਤਲਬ ਕਿ ਹਫ਼ਤੇ ਤੋਂ ਵੱਧ ਵੀ ਕੱਢਦੀ ਆ।
ਹਫ਼ਤੇ ਤੋਂ ਵੱਧ ਵੀ ਸੰਧੂ ਸਾਹਿਬ ਖੜ ਸਕਦੀ, 10 ਦਿਨ ਵੀ ਖੜ ਸਕਦੀ, 8 ਵੀ ਖੜ ਸਕਦੀ ਆ, ਇਹਨਾਂ ਦੇ ਆਰਾਮ ਨਾਲ ਲੈ ਜਾਊਗੀ ਜੀ।
ਠੀਕ ਹੈ, ਢਿੱਲ ਢੁੱਲ ਪੂਰੀ ਆ, ਕੱਢ ਲੈਣੀ ਆ ਢਿੱਲ ਢੁੱਲ।
ਹਾਂ, ਆਹ ਢੇਲਿਆ ਸਾਰੀ ਆ ਕੱਢੂਗੀ ਜੀ, ਆਹ ਵੇਖੋ ਕਿੰਨੇ ਢੇਲਿਆ।
ਆਹ ਦੇਖੋ ਜੀ ਸੰਦੀਪ, ਕਿੰਨੇ ਕੁ ਦੀ ਫਿਰ ਹਾਂ ਨਾ ਹੁੰਦੀ ਹੈ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ 65 ਕਰਾ ਲਓ, ਭਾਵੇਂ 70 ਕਰਾ ਲਓ, ਹਾਂ ਨਾ ਹੀ ਆਪਾਂ 55,000 ਦੀ ਵੱਛੀ ਦੇ ਦਾਂਗੇ ਵੀ, 55,000 ਦੀ ਹਾਂ ਨਾ ਦੇ ਦਾਂਗੇ, ਉਹਦੇ ਵਿੱਚੋਂ ਛੋੜ ਛੱਪਾ ਮਾਨਤਾਨ ਕਰ ਦਾਂਗੇ ਜੀ।
55 ਦੀ। ਲਓ ਜੀ, ਲਓ ਵੀ ਦੋਸਤੋ, ਮਾਨਤਾਨ ਆ 56,000 ਦੇ ਵਿੱਚੋਂ ਹੋ ਜਾਊਗਾ, ਠੀਕ ਆ ਜੀ।
ਹਾਂਜੀ, ਮਾਨਤਾਨ ਕਰ ਦਾਂਗੇ।
ਤੇ ਵੈੜ ਪਿਆਰੀ ਆ, ਵਧੀਆ, ਬਣਤਰ ਬਹੁਤ ਸੋਹਣੀ ਆ, ਠੀਕ ਆ ਜੀ। ਸਟਰਕਚਰ ਸੋਹਣਾ ਵੈੜ ਦਾ, ਹਾਈਟ ਮੀਡੀਅਮ ਆ, ਥਾਣ ਥੁਣ ਬਹੁਤ ਸੋਹਣਾ, ਠੀਕ ਆ ਜੀ।
ਥਣ ਗੋਲ ਚੰਗਾ ਲੱਗਾ ਜੀ।
ਮੁੱਠੀ ਥਾਣ, ਕੋਈ ਵੀਰ ਚਵਾਈ ਕਰਕੇ ਵੇਖੇ, ਜੇਕਰ ਕੋਈ ਭੈਣ ਆਉਂਦੀ ਆ ਉਹ ਵੀ ਆਪਦੀ ਤਸੱਲੀ ਕਰੇ, ਠੀਕ ਆ। ਤੇ ਕਿਉਂਕਿ ਮੋਸਟਲੀ ਚਵਾਈਆਂ ਜਿਹੜੀਆਂ ਲੇਡੀਜ਼ ਕਰਦੀਆਂ ਨੇ ਤੇ ਪਸੰਦ ਕਰਦੀਆਂ ਨੇ ਵੀ ਬਿਲਕੁਲ ਤਸੱਲੀ ਜਿਹੜੀ ਆਪ ਜਾ ਕੇ ਕੀਤੀ ਜਾਵੇ, ਤੇ ਤਸੱਲੀ ਤੁਸੀਂ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਜਰਸੀ ਵਿਖਾਉਣੇ ਆ ਦੋਸਤੋ, ਕਾਫੀ ਸੋਹਣੀ ਜਰਸੀ ਵੈੜ ਆ ਤੇ ਬਿਲਕੁਲ ਛੋਟੀ ਜਿਹੀ ਬੂਥੀ ਵਾਲੀ, ਆਪਾਂ ਕਹਿ ਲਈਏ ਵੀ ਛੋਟੀ ਜਿਹੀ ਬੂਥੀ, ਕੰਨ ਕੁੰਨ ਦਾ ਸਾਈਜ਼ ਬਿਲਕੁਲ ਛੋਟਾ ਤੇ ਬਿਲਕੁਲ ਤਾਜ਼ੀ ਸੂਈ ਹੈ, ਠੀਕ ਆ ਜੀ।
ਪਿਓਰ ਜਰਸੀ ਸੰਧੂ ਸਾਹਿਬ, ਸਵੇਰ ਇਹ ਤੜਕੇ 4 ਵਜੇ ਸੂਈ ਸੀ, ਜਿਹੜੀ ਕਿ ਇਹਨੇ ਜੇਰ ਕੋਈ 9 9:30 ਦੇ ਵਿੱਚ ਵਿੱਚ ਜੇਰ ਵੀ ਇਹਨੇ ਪਾਤੀ।
ਓਕੇ,
ਉਹਦੀ ਵੀਡੀਓ ਆਪਾਂ ਸੰਧੂ ਸਾਹਿਬ ਪੂਰੀ ਬਣਾਈ ਹੈ, ਜੋ ਜਿਹੜਾ ਵੀਰ ਭਰਾ ਆਪਣੇ ਤੋਂ ਖਰੀਦੂਗਾ ਉਹਨੂੰ ਜੇਰ ਦੀ ਪ੍ਰੋਪਰ ਆਪਾਂ ਵੀਡੀਓ ਪਵਾ ਕੇ ਫੇਰ ਦੇਵਾਂਗੇ ਗਾਈ।
ਠੀਕ ਹੈ ਜੀ।
ਬਾਕੀ ਚੋਣ ਚਾਣ ਭਰਾ ਭਰੂ ਬੜਾ ਜ਼ਿਆਦਾ ਚੰਗਾ ਨਿਕਲਿਆ, 4 4.5 ਕਿਲੋ ਸਵੇਰੇ ਚੋਈ ਆ ਵੱਛੀ, ਬਹੁਤ ਜ਼ਿਆਦਾ ਖਰੀ ਨਿਕਲੀ ਹੈ ਜੀ ਚੋਣ।
ਅੱਛਾ ਸੰਦੀਪ ਭਾਈ, ਇਹ ਅੱਜ ਹੀ ਸੂਈ ਆ?
ਅੱਜ ਸੁਬਾਹ ਜੀ 4 ਵਜੇ ਤੜਕੇ।
ਅੱਜ ਸਵੇਰ ਸੂਈ ਆ, ਹੈਂ, ਤੇ 3-4 ਕਿਲੋ ਮਤਲਬ ਕਿ ਬੌਲੇ 'ਚ ਚਵਾਈ ਵੀ ਕੀਤੀ।
ਹਾਂਜੀ ਹਾਂਜੀ, ਹਾਂ ਚਵਾਈ ਕੀਤੀ ਆ, ਸਾਰੀ ਨਹੀਂ ਜੀ ਖਾਲੀ ਕੀਤੀ, ਮੈਂ ਕਹਾਂਗਾ ਸਾਰੀ ਖਾਲੀ ਕੀਤੀ ਆ, 3-4 ਕਿਲੋ ਇਹਦੀ ਚਵਾਈ ਕੀਤੀ ਹੈ ਜੀ।
ਲਓ ਜੀ, 3-4 ਕਿਲੋ ਜਿਹੜੀ ਦੋਸਤੋ ਚਵਾਈ ਹੋਈ ਆ, ਠੀਕ ਆ ਜੀ, ਬੌਲੇ ਦੇ ਵਿੱਚ ਚੱਲਦੀ ਆ।
ਹਾਂਜੀ ਹਾਂਜੀ,
ਅੱਜ ਮਾਰਨਿੰਗ ਸੂਈ ਆ, ਜੇਰ ਪ੍ਰੋਪਰ ਪਾਏਗੀ। ਮਗਰ ਜਿਹੜਾ ਬੱਚਾ ਬੱਛਾ ਆਹ ਬੱਚਾ ਗਿੱਲਾ ਨਾੜੂ ਬੱਚੇ ਦੇ ਬਿਲਕੁਲ ਨਾਲ ਆ।
ਮਗਰ ਬੱਚਾ ਜੀ
ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਵੇਖੋ ਜੀ, ਠੀਕ ਆ ਜੀ। ਬਾਕੀ ਵਰਾ ਵੇਖ ਸਕਦੇ ਹੋ, ਤਸੱਲੀ ਆਹ ਕਰ ਸਕਦੇ ਜੀ, ਠੀਕ ਆ ਜੀ। ਆਹ ਦੇਖੋ ਮਗਰਲੇ ਥਣ, ਠੀਕ ਆ ਜੀ। ਮੋਟਰ ਕਹਿ ਲਈਏ ਵੀ ਮੋਟਰ ਹੀ ਆ, ਠੀਕ ਆ। ਮੋਗੇ ਵਾਲੀ ਚਵਾਈ, ਮੋਟੀ ਆ, ਉਂਗਲ ਉਂਗਲ ਜਿੱਡੀ ਧਾਰ ਆ।
ਬਹੁਤ ਜ਼ਿਆਦਾ ਚਵਾ ਚੋ ਸੰਧੂ ਸਾਹਿਬ,
ਬਾਕੀ ਨਰਕ ਪਰਖ ਆਪ ਵੀ ਕਰ ਲਿਓ। ਬਹੁਤ ਸੋਹਣਾ ਸੋਹਣਾ ਥਣ ਵੇਖੋ, ਬਹੁਤ ਸੋਹਣਾ ਖੂਬਸੂਰਤ ਥਣ। ਆਹ ਵੇਖੋ ਜੀ, ਅਗਲੇ ਥਣ ਮਗਰਲੇ ਥਣ, ਆਹ ਦੇਖੋ ਲੰਬਾਈ ਦੇ ਵਿੱਚ ਅਗਲੇ ਨਾਲ ਅਗਲਾ ਸਾਈਜ਼ ਵਿੱਚ ਬਰਾਬਰ ਆ ਦੋਸਤੋ, ਮਗਰਲੇ ਨਾਲ ਮਗਰਲਾ ਸਾਈਜ਼ ਵਿੱਚ ਬਰਾਬਰ ਆ। ਤੇ ਬਾਕੀ ਚਵਾਈ ਤਾਂ ਬਹੁਤ ਜ਼ਿਆਦਾ ਬੈਸਟ ਆ।
ਬਹੁਤ ਜ਼ਿਆਦਾ ਬੂਥੀ ਬਾਥੀ ਵੇਖੋ ਸੰਧੂ ਸਾਹਿਬ ਲੱਗੀ, ਛੋਟੀ ਜਿਹੀ ਬੂਥੀ ਲੱਗੀ ਹੈ ਜੀ, ਪਿਓਰ ਜਰਸੀ ਹੈ ਜੀ।
ਆਹ ਦੇਖੋ ਜੀ ਵੀ ਜਰਸੀ ਵੈੜ ਆ ਦੋਸਤੋ, ਬਿਲਕੁਲ ਨਗੀਨਾ, ਠੀਕ ਆ। ਬਾਕੀ ਚੰਗੀ ਜਿਹੜਾ ਵੀਰ ਸੇਵਾ ਕਰੂਗਾ ਦੁੱਧ ਲੈ ਸਕਦੇ ਆ ਆਪਾਂ, ਉਮੀਦ ਤੋਂ ਕਈ ਵਾਰ ਵੱਧ ਵੀ ਦੁੱਧ ਲੈ ਸਕਦੇ ਆ ਚੰਗੀ ਸੇਵਾ ਦੇ ਵਿੱਚ, ਠੀਕ ਆ। ਸਮੁੰਦਰ ਆ ਦੋਸਤੋ, ਕਈ ਵਾਰ ਜੱਜਮੈਂਟ ਨਹੀਂ ਹੁੰਦੀ ਵੀ ਪਸ਼ੂ ਇੰਨਾ ਕੁ ਮਿਲਕ ਦੇ ਦਊਗਾ, ਇਸ ਕਰਕੇ ਬਿਲਕੁਲ ਤਾਜ਼ੀ ਸੂਈ ਆ। ਹੁਣ ਬੌਲੇ ਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ ਵੀ ਬੌਲਾ ਜਿਹੜਾ ਮੌਜੂਦਾ ਟਾਈਮ ਵੀਰ ਨੇ ਕੋਈ 3 3.5 ਕਿਲੋ ਵੀ 3 ਕੁ ਕਿਲੋ ਜਿਹੜਾ ਧਾਰਾਂ ਕੱਢੀਆਂ ਨੇ, ਠੀਕ ਆ। ਤੇ ਦੂਜੇ ਡੰਗ ਦੀ ਜਿਹੜੀ ਚਵਾਈ ਅੱਜ ਸ਼ਾਮ ਨੂੰ ਈਵਨਿੰਗ ਟਾਈਮ ਜਿਹੜੀ ਕੀਤੀ ਜਾਊਗੀ 24 ਸਤੰਬਰ ਨੂੰ ਸ਼ਾਮ ਨੂੰ, ਠੀਕ ਹੈ ਜੀ। ਆਹ ਦੇਖੋ ਅਡਰ ਦੀ ਲੇਵੇ ਦੀ ਗੱਲ ਕਰ ਲਈਏ ਦੋਸਤੋ, ਬਿਲਕੁਲ ਸਾਫ਼ ਆ ਤੇ ਅਡਰ ਦੀ ਕੁਆਲਿਟੀ ਚੰਗੀ ਬੈਸਟ ਆ। ਬਾਕੀ ਅੱਗੇ ਆਪਦਾ ਵਿਚਾਰ ਤੁਸੀਂ ਬਣਾ ਲਿਓ, ਠੀਕ ਆ ਜੀ। ਸੰਦੀਪ ਵੀਰੇ, ਕਿੱਥੋਂ ਕੁ ਤੱਕ ਹਾਂ ਨਾ ਇਹਦੀ ਲੈਣ ਦੇਣ?
ਸੰਧੂ ਸਾਹਿਬ ਮੁੱਲ ਤੇ ਕਰਦੇ ਆ ਤਾਂ 62,000 ਰੁਪਈਆ, 56,000 ਦੀ ਵੱਛੀ ਹਾਂ ਨਾ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਸੰਧੂ ਸਾਹਿਬ ਕਰ ਦਾਂਗੇ।
ਆ 56 ਚੋਂ।
ਹਾਂ ਪਿਓਰ ਜਰਸੀ ਵਹਿੜਿਆ, ਕਿਸੇ ਗੱਲੋਂ ਵੀ ਸੰਧੂ ਸਾਹਿਬ ਕੁਛ ਨਹੀਂ ਗਈ, ਨਿੱਕਾ ਨਿੱਕਾ ਕੰਨ ਲੱਗਾ, 6 ਦੰਦ ਆ ਜੇ, ਦੂਜਾ ਸੂਆ ਜੀ।
ਆ ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੂਜਾ ਸੂਆ ਤੇ 56,000 ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ ਜੀ।
ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਛੋੜ ਛੱਪਾ ਕਰ ਦਾਂਗੇ ਜੀ।
ਲਓ ਵੀ ਭਰਾਵੋ ਜਰਸੀ, ਲਓ ਵੀ ਜਰਸੀ ਜੁਰਸੀ ਵੈੜ ਜਿਹੜੀ ਵੀਰ ਬਹੁਤੇ ਵੀਰ ਖਰੀਦਣੀ ਚਾਹੁੰਦੇ ਆ, ਉਹਨਾਂ ਲਈ ਸਪੈਸ਼ਲ ਜਿਹੜੀ ਦੋਸਤੋ ਚੀਜ਼ ਆ, ਵੀਰ ਨਗੀਨਾ ਹੀ ਕੱਢ ਕੇ ਲਿਆਇਆ ਤੇ ਤਸੱਲੀ ਨਾਲ ਤੁਸੀਂ ਆਂਦੀ ਪਰਖ ਕਰ ਲਿਓ।
ਬਾਕੀ ਬੂਥੀ ਬਾਥੀ ਬਰੀਡ ਬਲੱਡ ਬਹੁਤ ਜ਼ਿਆਦੀ ਵੇਖੋ,
ਇਹ ਵੈੜ ਜਰਸੀ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵਿਖਾਉਣੇ ਆ, ਆਹ ਦੇਖੋ ਜੀ, ਠੀਕ ਆ। ਆਹ ਦੇਖੋ, ਇਹ ਗੱਭਣ ਸੰਦੀਪ ਬਾਈ।
ਇਹ ਵੀ ਗੱਭਣ ਸੰਧੂ ਸਾਹਿਬ 5-7 ਦਿਨ ਲੈਂਦੀ ਆ, ਵੀ ਕ੍ਰੋਸ ਜੀ ਆ ਗਈ।
ਲਓ ਵੀ ਦੋਸਤੋ ਕ੍ਰੋਸ ਪਣ ਦੇ ਵਿੱਚ ਆ ਤੇ ਗੱਭਣ ਆ ਵੈੜ। ਸੂਆ ਤੁਸੀਂ ਆਪਦੇ ਸਮਝਣਾ ਮੰਨ ਲਿਓ ਵੀ ਤੀਜਾ ਮੰਨ ਲਿਓ, ਠੀਕ ਆ ਜੀ। ਆਹ ਦੇਖੋ ਸੂਆ ਸੰਦੀਪ ਇਹ ਤਾਂ ਤੀਜਾ ਸੂਗੀ,
ਹਾਂਜੀ ਹਾਂਜੀ, ਤੀਜਾ ਆਖਿਆ ਜੀ ਉਹਨਾਂ, ਤੀਜਾ ਤੁਸੀਂ ਕਹਿਤਾ ਜੀ।
ਤੀਜਾ ਹੀ ਕਿਹਾ, ਠੀਕ ਆ। ਬਾਕੀ ਅੱਗੇ ਆਪਣੀ ਸਮਝ ਹਰ ਇੱਕ ਵੀਰ ਦੀ। ਤੇ ਹਫਤਾ ਖੰਡ ਸਮਾਂ ਦੋਸਤੋ ਲੈ ਜੂ, ਠੀਕ ਆ, ਹਫਤਾ ਸਮਾਂ ਲੈ ਜੂ।
ਹੋਰ ਤਾਂ ਹੈ ਜੀ,
ਅਡਰ ਤੁਸੀਂ ਵੇਖ ਲਓ ਵੀ ਕਰੀ ਆਉਂਦੀ ਆ ਤਿਆਰੀ ਪੂਰੀ ਮੁਕੰਮਲ ਤੇ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ।
ਹੋਰ ਤਾਂ ਹੈ ਜੀ, ਠੀਕ ਠਾਕ।
ਪੱਧਰ ਲੇਵਾ ਵਿਖਾਲਾ ਬਿਲਕੁਲ ਪੱਧਰ।
ਹਾਂ
ਆਹ ਦੇਖੋ ਜੀ,
ਬਹੁਤ ਠੰਡੀ ਠੰਡੀ ਸੰਧੂ ਸਾਹਿਬ ਇਹ ਵੀ ਇਸ ਤਰ੍ਹਾਂ।
ਹਾਂ ਠੀਕ ਹੈ ਜੀ। ਥਣ ਥੁਣ ਵੀ ਪੂਰਾ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਤੇ ਬਣ ਗਈ ਆ ਪੂਰੀ ਗੱਲਬਾਤ ਹੈ
ਬਹੁਤ ਚੰਗੀ ਹੈ, ਠੰਡੀ ਧੀਰੀ ਬੜੀ ਸੰਧੂ ਸਾਹਿਬ ਬਾਕੀ।
ਵੀ ਸੰਦੀਪ ਭਾਈ, ਜੇ ਤਾਂ ਕੱਢ ਗਈ ਹਫਤਾ ਖੰਡ ਤੇ ਬਣੂ ਹੋਰ ਵੀ ਜ਼ਿਆਦੇ ਹੈ।
ਹਾਂ, ਪੂਰੀ ਬਣ ਜੂਗੀ ਫਿਰ ਤੇ।
ਤੇ ਉਮੀਦ ਦੋਸਤੋ ਚੰਗੀ ਹੈਗੀ ਆ, ਕ੍ਰੋਸਪਣ ਦੇ ਵਿੱਚ ਆ ਵੈੜ ਤੇ ਬਿਲਕੁਲ ਠੰਡੀ ਧੀਰੀ ਸੀਲ ਸਾਊ ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ।
ਹਾਂਜੀ
ਤਾਂ ਸੰਦੀਪ ਭਾਈ ਅੱਜ ਮੁੱਲ ਕੀ ਕਰਦੇ ਆ ਇਹਦਾ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ 42,000 ਕਰਦੇ ਆ ਆਪਾਂ, ਜਿਹਦੇ ਵਿੱਚੋਂ ਦੇਣੀ 35,000 ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਮਾਨਤਾਨ ਕੋਈ ਕਰ ਦਾਂਗੇ ਜੀ।
35 ਚੋਂ।
35 ਚ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
35,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਛੋਟ ਛੱਪਾ 35,000 ਦੇ ਵਿੱਚੋਂ, ਠੀਕ ਆ।
ਹਾਂਜੀ,
ਬਾਕੀ ਹਰ ਪਾਸਿਓਂ ਹਰ ਆ ਵੇਖ ਸਕਦੇ ਹੋ ਬਹਿਣੀ ਵਾਲੇ ਪਾਸਿਓਂ ਵੀ ਥਣ ਜਿਹੜਾ ਦੋਸਤੋ ਬਿਲਕੁਲ ਸਾਈਜ਼ ਵਿੱਚ ਬਰਾਬਰ ਹੈ ਤੇ ਮੁੱਠੀ ਥਣ ਆ, ਠੀਕ ਆ। ਵੀ ਇਹ ਨਹੀਂ ਹੈਗਾ ਵੀ ਛੋਟਾ ਜਿਹਾ ਥਣ, ਮੁੱਠੀ ਥਣ ਆ, ਵੀ ਕੋਈ ਮੇਰਾ ਵੀਰ ਆਪਦੀ ਤਸੱਲੀ ਕਰ ਸਕਦਾ ਵਿਖਾਈ ਗਈ ਚੀਜ਼ ਘਰ ਪਹੁੰਚ ਕਰਕੇ, ਠੀਕ ਆ। ਸੰਦੀਪ ਭਾਈ ਆਹ ਪਸ਼ੂ ਅੱਜ 4 ਵਿਕਾਊ ਸੀ ਆਪਣੇ ਕੋਲ, ਤੇ ਨੰਬਰ ਬੋਲ ਦਿਓ ਆਪਣਾ।
ਚਾਰੇ ਨਾਗ ਸੰਧੂ ਸਾਹਿਬ। 84370 ਜੀ 38939 ਜੀ, 84370 38939 ਸੰਧੂ ਸਾਹਿਬ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਇਹ ਸਨ ਬਾਈ ਸੰਦੀਪ ਭੁੱਲਰ ਡੇਅਰੀ ਫਾਰਮ ਪਿੰਡ ਸੁਰ ਸਿੰਘ ਤੋਂ।
ਹੋਰ ਫਿਰ ਤਾਊ ਐਵੇਂ
ਪਸ਼ੂ ਚਾਰ ਦਿਖਾਤੇ ਆ, ਤਸੱਲੀ ਕਰ ਸਕਦੇ ਆ ਤੁਸੀਂ ਘਰ ਵਿਜ਼ਿਟ ਕਰਕੇ।
ਕਿੱਥੋਂ ਲਿਆਂਦੀ ਨਿੱਕੀ ਜੀ? ਜਰਸੀ ਲਿਆਂਦੀ, ਜਰਸੀ।
ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।